ਗੱਲ ਸੁਣੋ ਮੇਰੀ ਵੀਰੋ ਗਾਉਣ ਵਾਲਿਓ, ਨਾ ਹੀ ਗਾਇਆ ਕਰੋ ਅਸਲੇ ਤੇ ਗਾਣੇ। ਤਾਲਿਬਾਨ ਇਹ ਪੰਜਾਬ ਬਣ ਜਾਊਗਾ ਤੇ ਗੈਂਗਸਟਰ ਕੱਲ ਦੇ ਨਿਆਣੇ। ਅੱਜ ਕੱਲ੍ਹ ਲੋਕ ਜਿੱਦਾਂ ਕੁੜੀਆਂ ਬਾਹਰ ਚਲੀਆਂ ਜਾਂਦੀਆਂ ਨੇ ਤੇ ਇੱਥੇ ਜਿਹੜੇ ਮੁੰਡੇ ਹੁੰਦੇ ਆ ਵਿਚਾਰੇ ਕਈ ਫਾਹਾ ਲੈ ਕੇ, ਕਈ ਡਿਪਰੈਸ਼ਨ 'ਚ ਆ ਜਾਂਦੇ ਆ। ਉਸ ਮੁੱਦੇ ਤੇ ਮੇਰਾ ਗੀਤ ਇੱਕ ਆ ਰਿਹਾ।
ਅੱਜ ਕੱਲ੍ਹ ਦੇ ਗਾਣੇ ਅਸੀਂ ਦੇਖਦੇ ਹਾਂ ਵੀ ਗਾਣਿਆਂ ਦੇ ਵਿੱਚ ਵਾਇਲੈਂਸ ਹੋਰ ਬੜਾ ਕੁਝ ਇੱਦਾਂ ਦਾ ਦਿਖਾਇਆ ਜਾਂਦਾ ਹੈ ਜੋ ਕਿ ਕਿਹਾ ਜਾਂਦਾ ਕਿ ਨਹੀਂ ਦਿਖਾਉਣਾ ਚਾਹੀਦਾ।
ਦੇਖੋ ਜੀ, ਆਪਾਂ ਨੂੰ ਹਮੇਸ਼ਾ ਚੰਗੇ ਗਾਣੇ ਸੁਣਨੇ ਚਾਹੀਦੇ ਨੇ ਕਿਉਂਕਿ ਚੰਗੇ ਗਾਣਿਆਂ ਦੀ ਬਹੁਤ ਹੀ ਜ਼ਿਆਦਾ ਉਮਰ ਹੁੰਦੀ ਹੈ। ਦੁੱਧ ਨਹੀਂ ਮਿਲਦਾ, ਚਿੱਟਾ ਮਿਲਦਾ ਨਿੱਤ ਦੁਕਾਨਾਂ ਤੋਂ, ਜਵਾਨ ਪੁੱਤਾਂ ਦੇ ਫੁੱਲ ਚੁਗਦੇ ਮਾਪੇ ਸ਼ਮਸ਼ਾਨਾਂ ਤੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੋਸ਼ਲ ਦਿਸ਼ਾ ਚੈਨਲ ਤੇ ਮੈਂ ਹਾਂ ਸੋਸ਼ਲ ਦਿਸ਼ਾ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਹਰਮਨ ਸ਼ਾਹ, ਜਿਹੜੇ ਕਿ ਭੋਟੂ ਸ਼ਾਹ ਜੀ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਕਿਸੇ ਇੰਟਰੋਡਕਸ਼ਨ ਦੇ ਉਹ ਮੁਹਤਾਜ ਨਹੀਂ ਨੇ। ਉਹਨਾਂ ਦੇ ਬੇਟੇ ਮੇਰੇ ਨਾਲ ਮੌਜੂਦ ਨੇ ਇਸ ਵੇਲੇ ਹਰਮਨ ਸ਼ਾਹ, ਜਿਹੜੇ ਕਿ ਮਿਊਜ਼ਿਕ ਦੇ ਦੁਨੀਆ ਵਿੱਚ ਕਦਮ ਰੱਖਣ ਜਾ ਰਹੇ ਨੇ। ਸਿੰਗਿੰਗ ਡੈਬਿਊ ਇਹਨਾਂ ਦਾ ਜਿਹੜਾ ਹੈ ਗੀਤ ਇਹਨਾਂ ਦਾ ਆਉਣ ਵਾਲਾ ਹੈ ਬਹੁਤ ਜਲਦ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹਨਾਂ ਦੇ ਆਉਣ ਵਾਲੇ ਪ੍ਰੋਜੈਕਟ ਦੇ ਬਾਰੇ। ਬਹੁਤ ਬਹੁਤ ਸਵਾਗਤ ਹੈ social Disha channel.
Thank you ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸੋਸ਼ਲ ਦਿਸ਼ਾ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸੋ ਹਰਮਨ ਜੀ, ਤੁਸੀਂ ਡੈਬਿਊ ਕਰਨ ਜਾ ਰਹੇ ਹੋ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਗੀਤ ਆ ਰਿਹਾ ਤੁਹਾਡਾ, ਉਸ ਪ੍ਰੋਜੈਕਟ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਜੀ, ਬਹੁਤ ਹੀ ਜਲਦ ਮੇਰਾ ਗੀਤ ਆ ਰਿਹਾ। ਜਿੱਦਾਂ ਅੱਜ ਕੱਲ੍ਹ ਲੋਕ ਜਿੱਦਾਂ ਕੁੜੀਆਂ ਬਾਹਰ ਚਲੀਆਂ ਜਾਂਦੀਆਂ ਨੇ ਤੇ ਇੱਥੇ ਜਿਹੜੇ ਮੁੰਡੇ ਹੁੰਦੇ ਆ ਵਿਚਾਰੇ ਕਈ ਫਾਹਾ ਲੈ ਕੇ, ਕਈ ਡਿਪਰੈਸ਼ਨ 'ਚ ਆ ਜਾਂਦੇ ਆ। ਉਸ ਮੁੱਦੇ ਤੇ ਮੇਰਾ ਗੀਤ ਇੱਕ ਆ ਰਿਹਾ। ਸੋ ਬਹੁਤ ਹੀ ਅੱਛਾ ਗੀਤ ਹੈ। ਜਦੋਂ ਵੀ ਮੇਰਾ ਗੀਤ ਆਊਗਾ, ਮੈਂ ਉਮੀਦ ਕਰਦਾ ਵੀ ਤੁਸੀਂ ਪਿਆਰ ਕਰੋਗੇ। Thank you.
ਤੁਹਾਡੇ ਡੈਡ, ਫਾਦਰ ਸਾਹਿਬ ਜਿਹੜੇ ਨੇ ਉਹ ਕਾਮੇਡੀ ਦੇ ਦੁਨੀਆ ਦੇ ਕਿੰਗ ਨੇ, ਇੰਨਾ ਅੱਛੀ ਕਾਮੇਡੀ ਨਾਲ ਲੋਕਾਂ ਨੂੰ ਸਾਲਾਂ ਤੋਂ ਐਂਟਰਟੇਨ ਕਰਦੇ ਆਏ ਨੇ ਤੇ ਘਰ ਦੇ ਵਿੱਚ ਉਹਨਾਂ ਦਾ ਹੋਣਾ ਤੇ ਉਸ ਤੋਂ ਬਾਅਦ ਤੁਹਾਡਾ ਸਿੰਗਿੰਗ ਦੇ ਵਿੱਚ ਰੁਝਾਨ ਹੋਣਾ, ਕੀ ਕਹਿਣਾ ਚਾਹੋਗੇ ਕਿ ਤੁਸੀਂ ਕਿਵੇਂ ਸਿੰਗਿੰਗ ਦਾ ਸ਼ੌਂਕ ਹੈ?
ਦੇਖੋ ਜੀ, ਜਦੋਂ ਮੈਂ ਮਤਲਬ ਸਕੂਲੇ ਸੀਗਾ ਤੇ ਮੈਨੂੰ ਕਾਫੀ ਸ਼ੌਂਕ ਸੀ। ਜਿੱਦਾਂ ਪਹਿਲਾਂ ਕਮੇਡੀ ਦਾ ਸ਼ੌਂਕ ਸੀਗਾ, ਪਾਪਾ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਜਿੱਦਾਂ ਕਰਦੇ ਗਏ ਕਰਦੇ ਗਏ, ਫਿਰ ਸਿੰਗਿੰਗ ਦਾ ਸ਼ੌਂਕ ਪੈ ਗਿਆ, ਫਿਰ ਸਿੱਖਣਾ ਸ਼ੁਰੂ ਕਰ ਦਿੱਤਾ। ਮੈਨੂੰ ਜੀ 5 to 6 year ਸਿੱਖਦੇ ਨੂੰ ਹੋ ਗਿਆ ਉੱਦਾਂ, ਅਤੇ ਦੇਖੋ ਹੁਣ ਹੌਲੀ ਹੌਲੀ ਐਂਟਰੀ ਕਰਾਂਗੇ ਜੀ ਮਾਰਕੀਟ 'ਚ।
ਸੋ ਬਚਪਨ ਦੇ ਵਿੱਚ ਕਾਮੇਡੀ ਵੀ ਕਰਦੇ ਰਹੇ ਹੋ?
ਹਾਂਜੀ, ਕਾਮੇਡੀ ਮੈਂ ਹਾਲੇ ਵੀ ਕਰ ਲੈਂਦਾ ਡੈਡ ਨਾਲ। ਜਿੱਦਾਂ ਇੰਸਟਾਗ੍ਰਾਮ 'ਤੇ ਸਾਡੀਆਂ ਰੀਲਸ ਆਉਂਦੀਆਂ ਨੇ ਅਤੇ ਕਾਮੇਡੀ ਐਕਟ, ਜਿੱਦਾਂ ਮੈਨੂੰ ਅੰਦਰੋਂ ਸ਼ੌਂਕ ਆ ਜੀ ਕਾਮੇਡੀ ਦਾ, ਐਕਟਿੰਗ ਦਾ, ਸਿੰਗਿੰਗ ਦਾ, ਜਿੱਦਾਂ ਮੈਂ ਕਰਦਾ ਰਹਿੰਦਾ।
ਹਰਮਨ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਬਹੁਤ ਟ੍ਰੈਂਡ ਹੈ। ਲੋਕ ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਟੈਲੈਂਟ ਉਹਨਾਂ ਦੇ ਵਿੱਚ ਹੁੰਦਾ ਹੈ ਤੇ ਉਹ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਸਾਹਮਣੇ ਆ ਜਾਂਦੇ ਆਪਣਾ ਟੈਲੈਂਟ ਲੈ ਕੇ। ਤੁਸੀਂ ਵੀ ਰੀਲਸ ਵਗੈਰਾ ਬਣਾਉਂਦੇ ਹੋ ਆਪਣੇ ਸਰੋਤਿਆਂ ਲਈ?
ਹਾਂਜੀ ਜੀ, ਰੀਲਸ ਮੈਂ ਪਾਉਂਦਾ ਰਹਿੰਦਾ ਇੰਸਟਾਗ੍ਰਾਮ 'ਤੇ, ਸਿੰਗਿੰਗ ਦੀਆਂ, ਐਕਟਿੰਗ ਦੀਆਂ, ਤੇ ਮੇਰਾ ਬ੍ਰਦਰ ਹੀ, ਜਿੱਦਾਂ ਬਚਪਨ ਤੋਂ ਅਸੀਂ ਇਕੱਠੇ ਆ, ਸੈਮੂਅਲ ਖੈਰਾ, ਉਹ ਬਹੁਤ ਹੀ ਅੱਛਾ ਮਿਊਜ਼ਿਕ ਵੀ ਕਰਦਾ, ਸਿੰਗਿੰਗ ਵੀ ਕਰਦਾ। ਉਹ ਮਿਊਜ਼ਿਕ ਕਰ ਦਿੰਦਾ ਤੇ ਮੈਂ ਰੀਲਸ ਪਾਉਂਦਾ ਰਹਿੰਦਾ ਇੰਸਟਾਗ੍ਰਾਮ ਤੇ। ਹਾਂਜੀ।
ਸੋ ਜਿਵੇਂ ਅੱਜ ਕੱਲ੍ਹ ਦੇ ਗਾਣੇ ਅਸੀਂ ਦੇਖਦੇ ਹਾਂ ਵੀ ਗਾਣਿਆਂ ਦੇ ਵਿੱਚ ਵਾਇਲੈਂਸ, ਹੋਰ ਬੜਾ ਕੁਝ ਇੱਦਾਂ ਦਾ ਦਿਖਾਇਆ ਜਾਂਦਾ ਹੈ ਜੋ ਕਿ ਕਿਹਾ ਜਾਂਦਾ ਕਿ ਨਹੀਂ ਦਿਖਾਉਣਾ ਚਾਹੀਦਾ, ਇਸ ਨਾਲ ਮਾਹੌਲ ਖਰਾਬ ਹੁੰਦਾ ਹੈ ਨਾ। ਸੋ ਤੁਸੀਂ ਕੀ ਸੋਚਦੇ ਹੋ ਕਿ ਜਿਹੜੇ ਮਿਊਜ਼ਿਕ, ਕਿਸ ਤਰ੍ਹਾਂ ਦੇ ਮਿਊਜ਼ਿਕ 'ਤੇ ਕੰਮ ਕਰਨਾ ਚਾਹੁੰਦੇ ਹੋ, ਕਿਵੇਂ ਦੀ ਗਾਇਕੀ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ, ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਮੈਂ ਇਹੋ ਜਿਹੇ ਇਸ਼ੂਜ਼ ਕੁਝ ਚੱਕਾਂਗਾ ਤੇ ਲੋਕਾਂ 'ਤੇ ਉਸਦਾ ਵਧੀਆ ਅਸਰ ਪਏਗਾ?
ਦੇਖੋ ਜੀ, ਆਪਾਂ ਨੂੰ ਹਮੇਸ਼ਾ ਚੰਗੇ ਗਾਣੇ ਸੁਣਨੇ ਚਾਹੀਦੇ ਨੇ, ਕਿਉਂਕਿ ਚੰਗੇ ਗਾਣਿਆਂ ਦੀ ਬਹੁਤ ਹੀ ਜ਼ਿਆਦਾ ਉਮਰ ਹੁੰਦੀ ਹੈ। ਜੋ ਕਿ ਅੱਜ ਕੱਲ੍ਹ ਗਾਣੇ ਚੱਲਦੇ ਨੇ ਵੀ ਹਫ਼ਤੇ ਬਾਅਦ, 2 ਹਫ਼ਤਿਆਂ ਬਾਅਦ ਉਹ ਗਾਣੇ ਦਾ ਪਤਾ ਨਹੀਂ ਲੱਗਦਾ। ਜਿਹੜਾ ਚੰਗਾ ਗਾਣਾ ਹੈ, ਸਾਡੇ ਲੈਜੈਂਡ ਮਨਮੋਹਨ ਵਾਰਸ ਜੀ, ਸਤਿੰਦਰ ਸਰਤਾਜ ਜੀ, ਇਹ ਚੰਗਾ ਗਾਣਾ ਦੇਖੋ ਸਦਾ ਬਹਾਰ ਹੀ ਹੁੰਦਾ। ਅਤੇ ਜਿਹੜਾ ਗਾਣਾ ਹੁੰਦਾ ਜਿਹਦਾ ਗਨ ਕਲਚਰ ਨੂੰ, ਚਿੱਟੇ ਨੂੰ, ਨਸ਼ੇ ਨੂੰ ਪ੍ਰਮੋਟ ਕਰਦਾ, ਉਹ ਗਾਣਾ ਹਫ਼ਤੇ ਜਾਂ 2 ਹਫ਼ਤੇ ਤੋਂ ਵੱਧ ਮੈਂ ਸੁਣਿਆ ਨਹੀਂ ਜ਼ਿਆਦਾ।
ਸਿੰਗਿੰਗ ਦੀ ਦੁਨੀਆ ਵਿੱਚ ਕਿਹਨਾਂ ਨੂੰ ਰੋਲ ਮਾਡਲ ਮੰਨਦੇ ਹੋ?
ਮੈਂ ਜੀ ਰੋਲ ਮਾਡਲ ਸਤਿੰਦਰ ਸਰਤਾਜ ਜੀ ਨੂੰ ਮੰਨਦਾ, ਕਿਉਂਕਿ ਉਹਨਾਂ ਦੀ ਗਾਇਕੀ, ਮਤਲਬ ਮੈਂ ਬਹੁਤ ਫੈਨ ਆ ਉਹਨਾਂ ਦਾ। ਮੈਂ ਉਹਨਾਂ ਵਰਗਾ ਹੀ ਜਿੱਦਾਂ ਗਾਣਾ ਪਸੰਦ ਕਰਦਾ ਉਹਨਾਂ।
ਕੋਈ ਵੀ ਬੋਲ, ਦੋ ਲਾਈਨਾਂ ਕਿਸੇ ਗੀਤ ਦੀਆਂ ਸੁਣਾਉਣੀਆਂ ਚਾਹੋਗੇ ਸਾਡੀ ਆਡੀਅੰਸ ਲਈ?
ਦੇਖੋ ਜੀ, ਮੇਰਾ ਗਾਣਾ ਬਹੁਤ ਜਲਦ ਆ ਰਿਹਾ ਅਸਲੇ ਤੇ, ਜਿੱਦਾਂ ਅੱਜ ਕੱਲ੍ਹ ਗਨ ਕਲਚਰ ਨੂੰ ਬਹੁਤ ਸਿੰਗਰ ਪ੍ਰਮੋਟ ਕਰ ਰਹੇ ਨੇ, ਚਲੋ ਟ੍ਰੈਂਡ ਹੈ। ਤੇ ਇੱਕ ਪਾਪਾ ਨੇ ਗਾਣਾ ਲਿਖਿਆ, ਭੋਟੂ ਸ਼ਾਹ ਜੀ ਨੇ ਗਾਣਾ ਲਿਖਿਆ, ਉਹ ਬਹੁਤ ਹੀ ਜਲਦ ਮੇਰਾ ਗਾਣਾ ਆ ਰਿਹਾ ਉਹ ਜੀ। ਗੱਲ ਸੁਣੋ ਮੇਰੀ ਵੀਰੋ ਗਾਉਣ ਵਾਲਿਓ, ਨਾ ਹੀ ਗਾਇਆ ਕਰੋ ਅਸਲੇ ਤੇ ਗਾਣੇ। ਤਾਲਿਬਾਨ ਇਹ ਪੰਜਾਬ ਬਣ ਜਾਊਗਾ ਤੇ ਗੈਂਗਸਟਰ ਕੱਲ੍ਹ ਦੇ ਨਿਆਣੇ। ਗੱਲ ਸੁਣੋ ਮੇਰੀ ਵੀਰੋ ਗਾਉਣ ਵਾਲਿਓ, ਨਾ ਹੀ ਗਾਇਆ ਕਰੋ ਅਸਲੇ ਤੇ ਗਾਣੇ।
ਬਹੁਤ ਖੂਬ ਹਰਮਨ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ, ਆਪਣਾ ਸਮਾਂ ਦੇਣ ਲਈ। ਸੋ ਜਲਦੀ ਤੁਹਾਡਾ ਗਾਣਾ ਅਸੀਂ ਦੇਖਾਂਗੇ ਤੇ ਆਡੀਅੰਸ ਨੂੰ ਆਪਣੇ ਗੀਤ ਨਾਲ ਜੁੜਨ ਲਈ ਇੱਕ ਮੈਸੇਜ ਜਾਂਦੇ ਜਾਂਦੇ।
ਮੈਸੇਜ ਜੀ ਇਹੀ ਹੈ ਜੀ, ਚੰਗਾ ਗਾਣਾ ਸੁਣੋ, ਚੰਗੇ ਸਿੰਗਰਾਂ ਨੂੰ ਪ੍ਰਮੋਟ ਕਰੋ, ਨਸ਼ੇ ਨੂੰ ਪ੍ਰਮੋਟ ਨਾ ਕਰੋ, ਕਿਉਂਕਿ ਚਿੱਟੇ ਨੂੰ ਬਹੁਤ ਹੀ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ, ਕਾਲੀ ਨਾਗਣੀ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ ਅੱਜ ਕੱਲ੍ਹ ਦੇ ਜਿਹੜਾ ਸਿੰਗਿੰਗ ਚੱਲਦੀ ਪਈ ਹੈ। ਸੋ ਮੈਂ ਕਹਿੰਦਾ ਵੀ ਦੁੱਧ ਨਹੀਂ ਮਿਲਦਾ, ਚਿੱਟਾ ਮਿਲਦਾ ਨਿੱਤ ਦੁਕਾਨਾਂ ਤੋਂ, ਜਵਾਨ ਪੁੱਤਾਂ ਦੇ ਫੁੱਲ ਚੁਗਦੇ ਮਾਪੇ ਸ਼ਮਸ਼ਾਨਾਂ ਤੋਂ। ਬਹੁਤ ਹੀ ਜ਼ਿਆਦਾ ਜਿਹੜਾ ਚਿੱਟੇ ਨੂੰ ਪ੍ਰਮੋਟ ਕੀਤਾ ਜਾ ਰਿਹਾ, ਇਹ ਪ੍ਰਮੋਟ ਨਾ ਹੋਵੇ ਨਸ਼ਾ, ਗਨ ਕਲਚਰ ਜ਼ਿਆਦਾ ਪ੍ਰਮੋਟ ਨਾ ਹੋ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਹਰਮਨ ਸ਼ਾਹ, ਜਿਨ੍ਹਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਈ। ਜਲਦ ਇਹਨਾਂ ਦਾ ਗੀਤ ਆਉਣ ਵਾਲਾ ਹੈ ਤੇ ਅਸੀਂ ਵੀ ਤੁਹਾਨੂੰ ਇਹੀ ਮੈਸੇਜ ਦੇਣਾ ਚਾਹਾਂਗੇ, ਗੀਤ ਆਉਣ ਤੇ ਤੁਸੀਂ ਗੀਤ ਨੂੰ ਜ਼ਰੂਰ ਸੁਣੋ, ਇਸ ਨੂੰ ਪ੍ਰਮੋਟ ਕਰੋ ਤੇ ਉਦੋਂ ਤੱਕ ਦੇਖਦੇ ਰਹੋ ਸੋਸ਼ਲ ਦਿਸ਼ਾ ਚੈਨਲ। ਧੰਨਵਾਦ।